ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਨਵੇਂ ਨਵ ਨਿਯੁਕਤ ਜਿਹੜੀਆਂ ਭੈਣਾਂ ਨੇ ਔਰ ਤੁਹਾਡੇ ਪਰਿਵਾਰਾਂ ਨੂੰ ਖੁਸ਼ੀਆਂ ਪਰਿਵਾਰਾਂ ਚ ਆਉਣ, ਚੁੱਲ੍ਹੇ ਬਲਦੇ ਰਹਿਣ, ਤੁਸੀਂ ਖੁਸ਼ੀਆਂ ਦੀਆਂ ਦੀਵਾਲੀਆਂ, ਖੁਸ਼ੀਆਂ ਦੀਆਂ ਹੋਲੀਆਂ ਪੰਜਾਬ ਨੂੰ ਪ੍ਰਮਾਤਮਾ ਦਿਖਾਵੇ ਤੇ ਆਪਾਂ ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ।
ਪੰਜਾਬ ਸਰਕਾਰ ਨੌਜਵਾਨਾਂ ਦੇ ਵਿਦੇਸ਼ ਜਾਣ ਦੇ ਰੁਝਾਨ ਨੂੰ ਘਟਾਉਣ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਖਰੀ ਉਤਰ ਰਹੀ ਹੈ। ਮਿਸ਼ਨ ਰੋਜ਼ਗਾਰ ਦੇ ਤਹਿਤ ਸੂਬੇ ਦੇ ਹੁਨਰਮੰਦ ਨੌਜਵਾਨ ਮੁੰਡੇ ਕੁੜੀਆਂ ਨੂੰ ਵੱਡੇ ਪੱਧਰ ਤੇ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ ਤੇ ਇਹ ਸਭ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦੂਰਦਰਸ਼ੀ ਸੋਚ ਅਤੇ ਅਗਵਾਈ ਦਾ ਨਤੀਜਾ ਹੈ। ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ 55,000 ਤੋਂ ਵੱਧ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਇਸ ਨਾਲ ਨਾ ਸਿਰਫ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ, ਬਲਕਿ ਉਹਨਾਂ ਦੇ ਪਰਿਵਾਰਾਂ ਦੀ ਜ਼ਿੰਦਗੀ 'ਚ ਵੀ ਨਵੀਂ ਰੋਸ਼ਨੀ ਆਈ ਹੈ।
ਮੇਰਾ ਨਾਮ ਕੁਲਦੀਪ ਗਿਰ ਹੈ ਜੀ ਅਤੇ ਮੈਂ ਬਿਲੋਂਗ ਤਾਂ ਪਟਿਆਲਾ ਜ਼ਿਲ੍ਹਾ ਕਰਦਾ ਅਤੇ ਮੈਨੂੰ ਐਸਐਸ ਨਗਰ ਮਿਲਿਆ ਹੋਇਆ। ਬਹੁਤ ਵਧੀਆ ਜੀ, ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਲਈ, ਕਿਉਂਕਿ ਸਾਡੀ 1.5 ਸਾਲ ਪਹਿਲਾਂ ਸਾਡੀ ਜੁਆਇਨਿੰਗ ਹੋਈ ਸੀ ਅਤੇ ਉਹਦੀ ਟ੍ਰੇਨਿੰਗ ਪੀਰੀਅਡ ਚੱਲ ਰਿਹਾ ਸੀ। ਟ੍ਰੇਨਿੰਗ ਹੋਣ ਤੋਂ ਬਾਅਦ ਸਾਡੀ ਅੱਜ ਸਾਨੂੰ ਫਾਈਨਲੀ ਜਿਹੜੇ ਜੁਆਇਨਿੰਗ ਲੈਟਰ ਮਿਲੀ। ਸਰਕਾਰ ਦੀ ਬਹੁਤ ਵਧੀਆ ਪੋਲਿਸੀ ਹੈ ਜੀ।
ਤੜਕਸਾਰ ਵੱਡਾ ਹਾਦਸਾ ਵਾਪਰ ਗਿਆ। ਇੱਕ ਤੀਜੀ ਮੰਜ਼ਲ ਤੇ ਇੱਕ ਪਰਿਵਾਰ ਦੇ ਨਾਲ ਵੱਡਾ ਹਾਦਸਾ ਇਹ ਵਾਪਰਿਆ ਹੈ, ਜਿੱਥੇ ਕਿ ਸਿਲੰਡਰ ਫਟਣ ਦੇ ਨਾਲ ਜ਼ਬਰਦਸਤ ਤਰੀਕੇ ਦਾ ਧਮਾਕਾ ਹੋਇਆ ਤੇ ਆਸੇ-ਪਾਸੇ ਦੇ ਲੋਕ ਸਹਿਮ ਗਏ ਆ। ਇੱਕਦਮ ਜਦੋਂ ਧਮਾਕਾ ਹੁੰਦਾ, ਡਰਦੇ ਮਾਰੇ ਲੋਕ ਦੂਰ ਤੱਕ ਭੱਜ ਜਾਂਦੇ ਆ ਤੇ ਇਸ ਪੂਰੀ ਘਟਨਾ ਦੀ ਵੀਡੀਓ ਵੀ ਸਾਹਮਣੇ ਆਈ ਹੈ। ਦੱਸਦੇ ਨੇ ਖਰੜ ਦੇ ਵਿੱਚ ਅੱਜ ਤੜਕਸਾਰ ਇਹ ਵੱਡਾ ਹਾਦਸਾ ਵਾਪਰ ਗਿਆ। ਇੱਕ ਪਰਿਵਾਰ ਜੋ ਕਿ ਸਵੇਰੇ ਜਦੋਂ ਉੱਠਿਆ ਤੇ ਸਿਲੰਡਰ ਫਟ ਗਿਆ। ਸਿਲੰਡਰ ਫਟਣ ਦੀ ਆਵਾਜ਼ ਇੰਨੀ ਜ਼ਬਰਦਸਤ ਤਰੀਕੇ ਦੀ ਸੀ, ਇੰਨੀ ਜ਼ੋਰਦਾਰ ਸੀ ਕਿ ਆਸੇ-ਪਾਸੇ ਦੇ ਲੋਕ ਜਿਹੜੇ ਸੀ ਉਹਨਾਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਬਣ ਗਿਆ। SBP ਇਹ ਫਲੈਟ ਨੇ, ਉੱਥੇ ਤੀਜੀ ਮੰਜ਼ਲ ਦੇ ਵਿੱਚ ਇਹ ਧਮਾਕੇ ਦੀ ਆਵਾਜ਼ ਜਿਹੜੀ ਆ ਉਹ ਸੁਣਾਈ ਦਿੰਦੀ ਆ। ਤੇ ਇਸ ਬਾਰੇ ਪੂਰੀ ਜਿਹੜੀ ਜਾਣਕਾਰੀ ਲਈ ਮੇਰੇ ਨਾਲ ਮੇਰੇ ਸਹਿਯੋਗੀ ਖਰੜ ਤੋਂ ਜੁੜੇ ਨੇ ਤਰਨਜੀਤ। ਕੀ ਕੁਝ ਜਾਣਕਾਰੀ ਇਸ ਬਾਰੇ, ਕੋਈ ਜਾਨੀ ਨੁਕਸਾਨ ਤੋਂ ਬਚਾ ਰਿਹਾ?
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ, ਤਾਂ Dainik Savera ਦੀ ਟੀਮ ਨੂੰ ਸਤਿ ਸ਼੍ਰੀ ਅਕਾਲ। ਤਾਂ ਮੈਂ ਇੱਕ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਜਿਹੜੀ ਨਾਰਥ ਵੈਲੀ ਲਾਂਡਰਾ ਰੋਡ ਦੇ ਉੱਤੇ ਜੋ SBP home ਦੇ ਜਿਹੜੇ ਫਲੈਟ ਬਣੇ ਹੋਏ ਨੇ ਮੈਡਮ, ਇਸ ਕਿਸੇ ਦਾ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ। ਨੁਕਸਾਨ ਸਿਰਫ ਜੋ ਘਰ ਦੇ ਅੰਦਰ ਸਮਾਨ ਹੁੰਦਾ ਉਹਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ। ਕਿ ਜਿੰਨੇ ਵੀ ਸਾਰੇ ਫੈਮਿਲੀ ਮੈਂਬਰ ਸੀਗੇ, ਇਹ ਸਾਰੇ ਗੁਰਦੁਆਰੇ ਸਵੇਰੇ 5 ਵਜੇ ਦਾ ਵਾਕਿਆ ਹੈ ਜੀ ਇਹ।
ਜੀ ਤਰਨਜੀਤ, ਕਿੰਨੇ ਜਣੇ ਪਰਿਵਾਰ ਦੇ ਮੈਂਬਰ ਸੀਗੇ ਤੇ ਉਸ ਵੇਲੇ ਕੀ ਕਰ ਰਹੇ ਸੀਗੇ ਜਦੋਂ ਇਹ ਸਿਲੰਡਰ ਫਟਿਆ ਤੇ ਕੀ ਕਾਰਨ ਕੀ ਨਿਕਲਿਆ? ਕਾਰਨ ਪਤਾ ਸਾਹਮਣੇ ਆਇਆ ਕਿ ਕਿਸ ਕਾਰਨ ਇਹ ਸਿਲੰਡਰ ਫਟਦਾ?
ਮੈਡਮ, ਕਾਰਨ ਹਜੇ ਸਾਹਮਣੇ ਨਹੀਂ ਆਇਆ ਹੈਗਾ। ਜਿਹੜਾ ਸਿਲੰਡਰ ਸੀਗਾ ਬਾਲਕੋਨੀ ਦੇ ਵਿੱਚ ਪਿਆ ਸੀਗਾ, ਤਾਂ ਜਿਹੜੇ ਘਰ ਦੇ ਮੈਂਬਰ ਨੇ ਉਹ ਗੁਰਦੁਆਰੇ ਗਏ ਹੋਏ ਸੀਗੇ।
ਜੀ
ਬੱਚਾ ਘਰ ਸੀਗਾ ਇੱਕ ਸੁੱਤਾ ਹੋਇਆ ਸੀਗਾ, ਉਸ ਨੂੰ ਅਚਾਨਕ ਨਾ ਇੱਕ ਜਿਵੇਂ ਅੱਗ ਸੜਨ ਦੀ ਕੋਈ ਸਮੈਲ ਆਉਂਦੀ ਹੈ, ਏਦਾਂ ਉੱਠਿਆ, ਉਹਨੂੰ ਲੱਗਿਆ ਕਿ ਧੂੰਆਂ ਧੂੰਆਂ ਜਿਹਾ ਹੋ ਰਿਹਾ। ਉਹ ਉੱਠ ਕੇ ਜਦੋਂ ਦੇਖਿਆ, ਉਹਦੇ ਜਿਹੜੇ ਫਾਦਰ ਹੈ ਬਾਹਰ ਆਪਣਾ SBP home ਦੇ ਵਿੱਚ ਡੈਰੀ ਫਾਰਮ ਦੀ ਵੀ ਸ਼ਾਪ ਕਰਦੇ ਨੇ, ਤਾਂ ਉਹ ਉੱਠ ਕੇ ਫਟਾਫਟ ਨੀਚੇ ਆਉਣ ਲੱਗਿਆ।
ਜੀ
ਜਦੋਂ ਨੀਚੇ ਆਇਆ ਤਾਂ ਇੱਕੋ ਲਖਤ ਬਲਾਸਟ ਹੋਇਆ ਬਹੁਤ ਜ਼ਿਆਦਾ। ਬਿਲਡਿੰਗ ਜਿਹੜੀ ਬਾਲਕੋਨੀ ਹੁੰਦੀ ਉਹ ਵੀ ਜਿੰਨੀ ਵੀ ਸਾਰੀ ਟੁੱਟ ਗਈ ਹੈ, ਜਿੰਨੀ ਵੀ ਹੈ ਸਭ ਨੀਚੇ ਗਿਰ ਚੁੱਕੀ ਹੈ ਸੜਕ ਦੇ ਉੱਤੇ ਜੀ। ਮਤਲਬ ਕਿ ਇੰਨਾ ਭਿਆਨਕ ਸਿਲੰਡਰ ਫਟਿਆ ਹੈ ਜੀ ਉਹ।
ਜੀ, ਅੱਗ ਦੇ ਲਪਟਾਂ ਦੂਰ ਤੱਕ ਗਈਆਂ ਸੀਗੀਆਂ। ਅੱਗ ਤੇ ਕਾਫੀ ਭਿਆਨਕ ਸੀ। ਵੀਡੀਓ ਵਿੱਚ ਵੀ ਦੇਖਿਆ ਜਾ ਰਿਹਾ ਕਿ ਪਹਿਲਾਂ ਅੱਗ ਲੱਗੀ ਸੀ, ਧਮਾਕਾ ਜਿਹੜਾ ਵਾ ਸਿਲੰਡਰ ਫਟਣ ਦਾ ਬਾਅਦ ਦੇ ਵਿੱਚ ਹੋਇਆ।
ਹਾਂਜੀ, ਧਮਾਕਾ ਮੈਡਮ ਬਾਅਦ ਦੇ ਵਿੱਚ ਹੋਇਆ ਹੈ, ਪਹਿਲਾਂ ਤਾਂ ਅੱਗ ਲੱਗੀ ਹੈ। ਜਿਹੜਾ ਅੱਗ ਲੱਗਣ ਦੇ ਕਾਰਨ ਜਿਵੇਂ ਸੁਲਗਦੀ ਜਾਂਦੀ, ਜਿਵੇਂ ਅੱਗ ਜਿਵੇਂ ਜਿਉਂ ਜਿਉਂ ਅੱਗੇ ਅੱਗੇ ਵਧੀ ਜਾਂਦੀ, ਉਹਨੇ ਘਰ ਦਾ ਜਿੰਨਾ ਵੀ ਸਾਰਾ ਸਮਾਨ ਸੀਗਾ, ਜੋ ਵੀ ਘਰ ਦੇ ਵਿੱਚ ਹੁੰਦਾ, ਬੈੱਡ, ਕੁਰਸੀਆਂ ਜਾਂ ਤੁਹਾਡੇ ਰਸੋਈ ਦਾ ਕਿਚਨ ਦਾ ਸਮਾਨ ਹੁੰਦਾ ਹੈ, LCDਆਂ ਵਗੈਰਾ, ਆਪਣੀਆਂ ਅਲਮਾਰੀਆਂ ਹੋ ਗਈਆਂ, ਸਭ ਬਿਲਕੁਲ ਟੋਟਲੀ ਸੁਆਹ ਹੋ ਚੁੱਕਾ ਹੈ।
ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ?
ਹਾਂਜੀ, ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਤਾਂ ਇੱਥੋਂ ਦੇ ਪ੍ਰਧਾਨ ਅਵਤਾਰ ਸਿੰਘ ਜੀ ਤੋਂ ਪਤਾ ਲੱਗਿਆ ਹੈ ਕਿ ਇਹ 5 ਵਜੇ ਦਾ ਵਾਕਿਆ ਸੀ, 6:30 ਵਜੇ ਦੇ ਕਰੀਬ ਫਾਇਰ ਬ੍ਰਿਗੇਡ ਆਈ ਹੈ।
ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕਰ ਦਿੱਤਾ ਗਿਆ ਕਿ ਪਰਿਵਾਰਕ ਮੈਂਬਰ ਜਿਹੜੇ ਗਏ ਹੋਏ ਸੀ ਉਹ ਘਰ ਆ ਗਏ?
ਤਾਂ ਮੈਡਮ ਉਹ ਹਸਪੀਟਲ ਭੇਜ ਦਿੱਤੇ ਗਏ ਆ, ਲਾਂਡਰਾ ਆਪਣਾ ਸੋਹਾਣੇ ਗੁਰਦੁਆਰੇ ਭੇਜੇ ਗਏ ਤੇ ਜਿਹੜੇ ਸਿਕਿਉਰਿਟੀ ਗਾਰਡ ਸੀਗੇ ਇੱਥੇ ਦੇ SBP ਵਾਲੇ, ਤਾਂ ਉਹਨਾਂ ਦੇ ਸਿਕਿਉਰਿਟੀ ਗਾਰਡ ਨੂੰ ਵੀ ਕਾਫੀ ਕਹਿੰਦੇ ਨੁਕਸਾਨ ਪਹੁੰਚਿਆ ਹੈ। ਕਹਿੰਦੇ ਇੱਕ ਨੂੰ ਤਾਂ ਕਾਫੀ ਅਜੇ ਥੋੜਾ ਜਿਹਾ ਸੀਰੀਅਸ ਦੱਸਿਆ ਜਾ ਰਿਹਾ, ਤਾਂ ਉਸਨੂੰ ਰੈਫਰ ਕੀਤਾ ਗਿਆ ਇੱਥੋਂ ਦੇ ਪ੍ਰਧਾਨ ਨੇ ਦੱਸਿਆ ਸਾਨੂੰ।
ਧੰਨਵਾਦ ਤਮਾਮ ਜਾਣਕਾਰੀ ਲਈ। ਇੱਥੇ ਮੇਰੇ ਸਹਿਯੋਗੀ ਖਰੜ ਤੋਂ ਜਿਨ੍ਹਾਂ ਨੇ ਤਮਾਮ ਜਾਣਕਾਰੀ ਦਿੱਤੀ ਕਿ ਅੱਜ ਸਵੇਰੇ ਤੜਕਸਾਰ ਜ਼ਬਰਦਸਤ ਤਰੀਕੇ ਦਾ ਬਲਾਸਟ ਹੁੰਦਾ ਹੈ, ਸਿਲੰਡਰ ਫਟਦਾ, ਸਿਲੰਡਰ ਫਟਣ ਦੇ ਨਾਲ ਜ਼ਬਰਦਸਤ ਤਰੀਕੇ ਦਾ ਬਲਾਸਟ ਹੁੰਦਾ, ਜਿਸ ਤੋਂ ਬਾਅਦ ਆਸੇ-ਪਾਸੇ ਦੇ ਜਿਹੜੇ ਲੋਕ ਸੀ ਉਹਨਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ। ਜਦੋਂ ਧਮਾਕੇ ਦੀ ਆਵਾਜ਼ ਜਿਹੜੀ ਸੁਣਾਈ ਦਿੰਦੀ ਹੈ ਤਾਂ ਦੂਰ ਤੱਕ ਇਸ ਦੀਆਂ ਲਪਟਾਂ ਵੀ ਜਿਹੜੀਆਂ ਅੱਗ ਦੀਆਂ ਗਈਆਂ ਨੇ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਵੀ ਸੂਚਿਤ ਕੀਤਾ ਗਿਆ। ਤੇ ਦੱਸਿਆ ਜਾ ਰਿਹਾ ਕਿ ਪਰਿਵਾਰਕ ਮੈਂਬਰ ਜਿਹੜੇ ਘਰ ਦੇ ਵਿੱਚ 4 ਜੀ ਸੀ ਤੇ ਪਰਿਵਾਰਕ ਮੈਂਬਰ ਜਿਹੜੇ ਆ ਗੁਰਦੁਆਰਾ ਸਾਹਿਬ ਦੇ ਵਿੱਚ ਗਏ ਹੋਏ ਸੀ ਮੱਥਾ ਟੇਕਣ। ਸਵੇਰ ਦਾ ਇਹ ਵਾਕਿਆ ਹੈ ਤੇ ਉਸ ਵੇਲੇ ਉਹਨਾਂ ਦਾ ਇੱਕ ਬੱਚਾ ਜਿਹੜਾ ਉਹ ਘਰ ਦੇ ਵਿੱਚ ਮੌਜੂਦ ਸੀ ਤੇ ਪਰ ਸਾਰੇ ਪਰਿਵਾਰਕ ਮੈਂਬਰ ਜਿਹੜੇ ਆ ਦੱਸੇ ਜਾ ਰਹੇ ਕਿ ਸੁਰੱਖਿਅਤ ਨੇ ਤੇ ਆਸੇ-ਪਾਸੇ ਦੇ ਲੋਕ ਵੀ ਸੁਰੱਖਿਅਤ ਨੇ ਤੇ ਸਿਕਿਉਰਿਟੀ ਗਾਰਡ ਹਾਲਾਂਕਿ ਜ਼ਖਮੀ ਦੱਸਿਆ ਜਾ ਰਿਹਾ ਤੇ ਉਸਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ।
ਅੱਜ ਇੱਥੇ ਤਕਰੀਬਨ 5 ਵਜੇ ਸਵੇਰੇ ਇਹਦੇ ਘਰ 'ਚ, ਭੁਪਿੰਦਰ ਸਿੰਘ ਦੇ ਘਰ 'ਚ, ਜੋ ਕਿ ਤੀਸਰੀ ਫਲੋਰ ਤੇ ਆ, ਹਾਊਸ ਨੰਬਰ 323 'ਚ ਅੱਗ ਲੱਗੀ ਹੈ।
ਹੂੰ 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 ਹੂੰ
ਔਰ ਇਹ ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਸਾਰੇ ਗੁਰਦੁਆਰਾ ਸਾਹਿਬ ਗਏ ਹੋਏ ਸੀ।
ਹੂੰ
ਜਦੋਂ ਆਏ, ਇਹਨਾਂ ਨੇ ਦੇਖਿਆ ਅੱਗ ਲੱਗੀ ਹੋਈ ਹੈ। ਉਦੋਂ ਫਿਰ ਸਾਰੇ ਇਹਨਾਂ ਨੇ ਰੌਲਾ ਰੱਪਾ ਪਿਆ ਇੱਥੇ ਤੇ ਲੋਕਾਂ ਨੇ ਫੋਨ ਕੀਤੇ, ਅਸੀਂ ਇਕੱਠੇ ਹੋਏ ਤੇ ਅੱਗ ਤੇ ਕੰਟਰੋਲ ਕੀਤਾ।
ਹੂੰ ਹੂੰ ਜੀ, ਤੇ ਜਿਹੜੀ ਮਤਲਬ ਕਿ ਘਰ 'ਚ ਫੈਮਿਲੀ ਕਿੰਨੇ ਮੈਂਬਰ ਸੀਗੇ ਟੋਟਲ?
ਇਹ ਚਾਰ ਮੈਂਬਰ ਘਰ 'ਚ ਹੈਗੇ ਆ।
ਜੀ।
ਇੱਕ ਇਹਨਾਂ ਦੀ ਸ਼ਾਇਦ ਕੋਈ ਰਿਸ਼ਤੇਦਾਰ ਵੀ ਆਈ ਹੋਈ ਹੈ, ਇੱਕ ਲੇਡੀ ਜੋ ਮੈਂ ਹੁਣ ਦੇਖੀ।
ਜੀ, ਕਿਸੇ ਦਾ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਇਹਨਾਂ ਦਾ ਪਰਿਵਾਰ ਦਾ ਕੋਈ ਇਹੋ ਜਿਹਾ ਜਾਨੀ ਮਾਲੀ ਕੋਈ ਮਾਲੀ ਨੁਕਸਾਨ ਬਹੁਤ ਹੋਇਆ। ਘਰ 'ਚ ਬਚਿਆ ਕੁਛ ਨਹੀਂ।
ਜੀ ਜੀ।
ਫਰਿੱਜ, ਪੱਖੇ, ਏਸੀ, ਜੋ ਵੀ ਥਾ, ਇਹ ਸਭ ਕੁਝ ਜਲ ਗਿਆ ਔਰ ਇੱਥੋਂ ਤੱਕ ਕਿ ਇੱਕ ਸੂਈ ਤੱਕ ਵੀ ਨਹੀਂ ਬਚੀ।
ਜੀ। ਜੀ, ਕੋਈ ਆਪਣਾ ਗੈਸ ਸਿਲੰਡਰ ਕੋਈ ਫਟਿਆ ਹੈ ਕੁਛ, ਮਤਲਬ ਕਿ ਕਿੱਦਾਂ, ਮਤਲਬ ਲੀਕ ਹੋਈ ਗੈਸ, ਕੀ ਹੋਇਆ?
ਹਾਂ, ਇਹ ਗੈਸ ਸਿਲੰਡਰ ਨਹੀਂ, ਇਹ ਨਹੀਂ, ਗੈਸ ਸਿਲੰਡਰ ਤਾਂ ਅੱਗ ਦੀ ਵਜ੍ਹਾ ਨਾਲ ਫਟਿਆ, ਜਿਹੜਾ ਕਿ ਬਾਹਰ ਬਾਲਕਨੀ 'ਚ ਪਿਆ ਸੀ। ਜਦੋਂ ਬਾਲਕਨੀ 'ਚ ਅੱਗ ਲੱਗੀ ਹੈ, ਫਿਰ ਉਹਦੀ ਵਜ੍ਹਾ ਨਾਲ ਫਟਿਆ।
ਜੀ। ਜੀ, ਕੀ ਕਾਰਨ ਪਤਾ ਲੱਗਿਆ ਕਿ ਕਿਉਂ ਮਤਲਬ ਕਿ ਅੱਗ ਲੱਗੀ ਕੀ?
ਨਹੀਂ, ਇਹਨਾਂ ਨੇ ਅਜੇ ਤੱਕ ਕੋਈ ਕਾਰਨ ਨਹੀਂ ਪਤਾ ਲੱਗਿਆ ਅਜੇ। ਉਹ ਵੀ ਉਹਨਾਂ ਦੇ ਪਰਿਵਾਰ ਵੀ, ਜੋ ਭੁਪਿੰਦਰ ਸਿੰਘ ਆ, ਉਹਨੂੰ ਕਾਫੀ ਧੂਏ ਦੀ ਵਜ੍ਹਾ ਨਾਲ ਅੰਦਰ ਅੱਗ ਬੁਝਾਉਂਦੇ ਨੂੰ ਉਹ ਵੀ ਕੁਛ।
ਜੀ, ਉਹ ਹੈ ਇਸ ਵੇਲੇ ਜੇ ਹਸਪੀਟਲ ਲੱਗੇ ਹੋਏ ਕਿਤੇ?
ਹੈਂ?
ਕੋਈ ਕਿੱਥੇ ਲੈ ਕੇ ਗਏ ਹਸਪੀਟਲ ਵਗੈਰਾ?
ਹਾਂਜੀ ਹਾਂ, ਸੋਹਾਣੇ ਹਸਪੀਟਲ ਲੈ ਕੇ ਗਏ ਆ। ਸਿਲੰਡਰ ਫਟਣ ਨਾਲ ਦੋ ਬੰਦੇ ਜ਼ਖਮੀ ਵੀ ਹੋਏ ਸਾਡੇ ਸਿਕਿਉਰਿਟੀ ਵਾਲੇ, ਜਿਹੜੇ ਅੰਦਰ ਅੱਗ ਬੁਝਾ ਰਹੇ ਸੀ।
ਜੀ।
ਇੱਕ ਥੋੜ੍ਹਾ ਜਿਹਾ ਜ਼ਿਆਦਾ ਹੋਇਆ, ਇੱਕ ਘੱਟ ਹੋਇਆ।
ਜੀ।
ਠੀਕ ਹੈ, ਉਹ ਹੁਣ ਸ਼ਾਇਦ ਉੱਥੋਂ ਬੱਤੀ 'ਚ ਰੈਫਰ ਕਰਨ ਵਾਸਤੇ ਕਹਿ ਰਹੇ ਸੀ, ਅਜੇ ਪਤਾ ਨਹੀਂ ਬੱਤੀ 'ਚ ਰੈਫਰ ਕੀਤੇ ਆ ਕਿ ਨਹੀਂ।
ਜੀ।
ਤੜਕਸਾਰ ਵੱਡਾ ਹਾਦਸਾ ਵਾਪਰ ਗਿਆ। ਇੱਕ ਤੀਜੀ ਮੰਜ਼ਲ ਤੇ ਇੱਕ ਪਰਿਵਾਰ ਦੇ ਨਾਲ ਵੱਡਾ ਹਾਦਸਾ ਇਹ ਵਾਪਰਿਆ ਹੈ, ਜਿੱਥੇ ਇੱਕ ਸਿਲੰਡਰ ਫਟਣ ਦੇ ਨਾਲ ਜ਼ਬਰਦਸਤ ਤਰੀਕੇ ਦਾ ਧਮਾਕਾ ਹੋਇਆ ਤੇ ਆਸੇ-ਪਾਸੇ ਦੇ ਲੋਕ ਸਹਿਮ ਗਏ ਆ। ਇੱਕਦਮ ਜਦੋਂ ਧਮਾਕਾ ਹੁੰਦਾ, ਡਰਦੇ ਮਾਰੇ ਲੋਕ ਦੂਰ ਤੱਕ ਭੱਜ ਜਾਂਦੇ ਆ ਤੇ ਇਸ ਪੂਰੀ ਘਟਨਾ ਦੀ ਵੀਡੀਓ ਵੀ ਸਾਹਮਣੇ ਆਈ ਹੈ। ਦੱਸਦੇ ਨੇ ਖਰੜ ਦੇ ਵਿੱਚ ਅੱਜ ਤੜਕਸਾਰ ਇਹ ਵੱਡਾ ਹਾਦਸਾ ਵਾਪਰ ਗਿਆ। ਇੱਕ ਪਰਿਵਾਰ ਜੋ ਕਿ ਸਵੇਰੇ ਜਦੋਂ ਉੱਠਿਆ ਤੇ ਸਿਲੰਡਰ ਫਟ ਗਿਆ। ਸਿਲੰਡਰ ਫਟਣ ਦੀ ਆਵਾਜ਼ ਇੰਨੀ ਜ਼ਬਰਦਸਤ ਤਰੀਕੇ ਦੀ ਸੀ, ਇੰਨੀ ਜ਼ੋਰਦਾਰ ਸੀ ਕਿ ਆਸੇ-ਪਾਸੇ ਦੇ ਲੋਕ ਜਿਹੜੇ ਸੀ ਉਹਨਾਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਬਣ ਗਿਆ। SBP ਇਹ ਫਲੈਟ ਨੇ, ਉੱਥੇ ਤੀਜੀ ਮੰਜ਼ਲ ਦੇ ਵਿੱਚ ਇਹ ਧਮਾਕੇ ਦੀ ਆਵਾਜ਼ ਜਿਹੜੀ ਆ ਉਹ ਸੁਣਾਈ ਦਿੰਦੀ ਆ। ਤੇ ਇਸ ਬਾਰੇ ਪੂਰੀ ਜਿਹੜੀ ਜਾਣਕਾਰੀ ਲਈ ਮੇਰੇ ਨਾਲ ਮੇਰੇ ਸਹਿਯੋਗੀ ਖਰੜ ਤੋਂ ਜੁੜੇ ਨੇ ਤਰਨਜੀਤ। ਕੀ ਕੁਝ ਜਾਣਕਾਰੀ ਇਸ ਬਾਰੇ, ਕੋਈ ਜਾਨੀ ਨੁਕਸਾਨ ਤੋਂ ਬਚਾ ਰਿਹਾ?
ਮੈਮ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ, ਤਾਂ Dainik Savera ਦੀ ਟੀਮ ਨੂੰ ਸਤਿ ਸ਼੍ਰੀ ਅਕਾਲ। ਤਾਂ ਮੈਂ ਇੱਕ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਜਿਹੜੀ ਨਾਰਥ ਵੈਲੀ ਲਾਂਡਰਾ ਰੋਡ ਦੇ ਉੱਤੇ ਜੋ SBP home ਦੇ ਜਿਹੜੇ ਫਲੈਟ ਬਣੇ ਹੋਏ ਨੇ ਮੈਡਮ, ਇਸ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਨੁਕਸਾਨ ਸਿਰਫ ਜੋ ਘਰ ਦੇ ਅੰਦਰ ਸਮਾਨ ਹੁੰਦਾ ਉਹਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ। ਕਿ ਜਿੰਨੇ ਵੀ ਸਾਰੇ ਫੈਮਿਲੀ ਮੈਂਬਰ ਸੀਗੇ, ਇਹ ਸਾਰੇ ਗੁਰਦੁਆਰੇ ਸਵੇਰੇ 5 ਵਜੇ ਦਾ ਵਾਕਿਆ ਹੈ ਜੀ ਇਹ।
ਜੀ ਤਰਨਜੀਤ, ਕਿੰਨੇ ਜਣੇ ਪਰਿਵਾਰ ਦੇ ਮੈਂਬਰ ਸੀਗੇ ਤੇ ਉਸ ਵੇਲੇ ਕੀ ਕਰ ਰਹੇ ਸੀਗੇ ਜਦੋਂ ਇਹ ਸਿਲੰਡਰ ਫਟਿਆ ਤੇ ਕੀ ਕਾਰਨ ਕੀ ਨਿਕਲਿਆ? ਕਾਰਨ ਪਤਾ ਸਾਹਮਣੇ ਆਇਆ ਕਿ ਕਿਸ ਕਾਰਨ ਇਹ ਸਿਲੰਡਰ ਫਟਦਾ?
ਮੈਡਮ, ਕਾਰਨ ਹਜੇ ਸਾਹਮਣੇ ਨਹੀਂ ਆਇਆ ਹੈਗਾ। ਜਿਹੜਾ ਸਿਲੰਡਰ ਸੀਗਾ ਬਾਲਕੋਨੀ ਦੇ ਵਿੱਚ ਪਿਆ ਸੀਗਾ, ਤਾਂ ਜਿਹੜੇ ਘਰ ਦੇ ਮੈਂਬਰ ਨੇ ਉਹ ਗੁਰਦੁਆਰੇ ਗਏ ਹੋਏ ਸੀਗੇ।
ਜੀ
ਬੱਚਾ ਘਰ ਸੀਗਾ ਇੱਕ ਸੁੱਤਾ ਹੋਇਆ ਸੀਗਾ, ਉਸ ਨੂੰ ਅਚਾਨਕ ਨਾ ਇੱਕ ਜਿਵੇਂ ਅੱਗ ਸੜਨ ਦੀ ਕੋਈ ਸਮੈਲ ਆਉਂਦੀ ਹੈ, ਏਦਾਂ ਉੱਠਿਆ, ਉਹਨੂੰ ਲੱਗਿਆ ਕਿ ਧੂੰਆਂ ਧੂੰਆਂ ਜਿਹਾ ਹੋ ਰਿਹਾ। ਉਹ ਉੱਠ ਕੇ ਜਦੋਂ ਦੇਖਿਆ, ਉਹਦੇ ਜਿਹੜੇ ਫਾਦਰ ਹੈ ਬਾਹਰ ਆਪਣਾ SBP home ਦੇ ਵਿੱਚ ਡੈਰੀ ਫਾਰਮ ਦੀ ਵੀ ਸ਼ੌਪ ਕਰਦੇ ਨੇ, ਤਾਂ ਉਹ ਉੱਠ ਕੇ ਫਟਾਫਟ ਨੀਚੇ ਆਉਣ ਲੱਗਿਆ।
ਜੀ
ਜਦੋਂ ਨੀਚੇ ਆਇਆ ਤਾਂ ਇੱਕੋ ਲਖਤ ਤੇ ਬਲਾਸਟ ਹੋਇਆ ਬਹੁਤ ਜ਼ਿਆਦਾ। ਬਿਲਡਿੰਗ ਜਿਹੜੀ ਬਾਲਕੋਨੀ ਹੁੰਦੀ ਉਹ ਵੀ ਜਿੰਨੀ ਵੀ ਸਾਰੀ ਟੁੱਟ ਗਈ ਹੈ, ਜਿੰਨੀ ਵੀ ਹੈ ਸਭ ਨੀਚੇ ਗਿਰ ਚੁੱਕੀ ਹੈ ਸੜਕ ਦੇ ਉੱਤੇ ਜੀ। ਮਤਲਬ ਕਿ ਇੰਨਾ ਭਿਆਨਕ ਸਿਲੰਡਰ ਫਟਿਆ ਹੈ ਜੀ ਉਹ।
ਜੀ, ਅੱਗ ਦੇ ਲਪਟਾਂ ਦੂਰ ਤੱਕ ਗਈਆਂ ਸੀਗੀਆਂ। ਅੱਗ ਤੇ ਕਾਫੀ ਭਿਆਨਕ ਸੀ। ਵੀਡੀਓ ਵਿੱਚ ਵੀ ਦੇਖਿਆ ਜਾ ਰਿਹਾ ਕਿ ਪਹਿਲਾਂ ਅੱਗ ਲੱਗੀ ਸੀ, ਧਮਾਕਾ ਜਿਹੜਾ ਵਾ ਸਿਲੰਡਰ ਫਟਣ ਦਾ ਬਾਅਦ ਦੇ ਵਿੱਚ ਹੋਇਆ।
ਹਾਂਜੀ, ਧਮਾਕਾ ਮੈਡਮ ਬਾਅਦ ਦੇ ਵਿੱਚ ਹੋਇਆ ਹੈ। ਪਹਿਲਾਂ ਤਾਂ ਅੱਗ ਲੱਗੀ ਹੈ, ਜਿਹੜਾ ਅੱਗ ਲੱਗਣ ਦੇ ਕਾਰਨ ਜਿਵੇਂ ਸੁਲਗਦੀ ਜਾਂਦੀ, ਜਿਵੇਂ ਅੱਗ ਜਿਵੇਂ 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 ਅੱਗੇ ਅੱਗੇ ਵਧੀ ਜਾਂਦੀ, ਉਹਨੇ ਘਰ ਦਾ ਜਿੰਨਾ ਵੀ ਸਾਰਾ ਸਮਾਨ ਸੀਗਾ, ਜੋ ਵੀ ਘਰ ਦੇ ਵਿੱਚ ਹੁੰਦਾ, ਬੈੱਡ, ਕੁਰਸੀਆਂ ਜਾਂ ਤੁਹਾਡੇ ਰਸੋਈ ਦਾ ਕਿਚਨ ਦਾ ਸਮਾਨ ਹੁੰਦਾ ਹੈ, ਐਲਸੀਡੀਆਂ ਵਗੈਰਾ, ਆਪਣੀਆਂ ਅਲਮਾਰੀਆਂ ਹੋ ਗਈਆਂ, ਸਭ ਬਿਲਕੁਲ ਟੋਟਲੀ ਸੁਆਹ ਹੋ ਚੁੱਕਾ ਹੈ।
ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ?
ਹਾਂਜੀ, ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਤਾਂ ਇੱਥੋਂ ਦੇ ਪ੍ਰਧਾਨ ਅਵਤਾਰ ਸਿੰਘ ਜੀ ਤੋਂ ਪਤਾ ਲੱਗਿਆ ਹੈ ਕਿ ਇਹ 5 ਵਜੇ ਦਾ ਵਾਕਿਆ ਸੀ, 6:30 ਵਜੇ ਦੇ ਕਰੀਬ ਫਾਇਰ ਬ੍ਰਿਗੇਡ ਆਈ ਹੈ।
ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕਰ ਦਿੱਤਾ ਗਿਆ ਕਿ ਪਰਿਵਾਰਕ ਮੈਂਬਰ ਜਿਹੜੇ ਗਏ ਹੋਏ ਸੀ ਉਹ ਘਰ ਆ ਗਏ?
ਤਾਂ ਮੈਡਮ ਉਹ ਹਸਪੀਟਲ ਭੇਜ ਦਿੱਤੇ ਗਏ ਆ, ਲਾਂਡਰਾ ਆਪਣਾ ਸੁਹਾਣੇ ਗੁਰਦੁਆਰੇ ਭੇਜੇ ਗਏ ਤੇ ਜਿਹੜੇ ਸਿਕਿਉਰਿਟੀ ਗਾਰਡ ਸੀਗੇ ਇੱਥੇ ਦੇ ਐਸਬੀਪੀ ਵਾਲੇ, ਤਾਂ ਉਹਨਾਂ ਦੇ ਸਿਕਿਉਰਿਟੀ ਗਾਰਡ ਨੂੰ ਵੀ ਕਾਫੀ ਕਹਿੰਦੇ ਨੁਕਸਾਨ ਪਹੁੰਚਿਆ ਹੈ। ਕਹਿੰਦੇ ਇੱਕ ਨੂੰ ਤਾਂ ਕਾਫੀ ਅਜੇ ਥੋੜਾ ਜਿਹਾ ਸੀਰੀਅਸ ਦੱਸਿਆ ਜਾ ਰਿਹਾ, ਤਾਂ ਉਸਨੂੰ ਕੀ ਰੈਫਰ ਕੀਤਾ ਗਿਆ ਇੱਥੋਂ ਦੇ ਪ੍ਰਧਾਨ ਨੇ ਦੱਸਿਆ ਸਾਨੂੰ।
ਧੰਨਵਾਦ ਤਮਾਮ ਜਾਣਕਾਰੀ ਲਈ। ਇੱਥੇ ਮੇਰੇ ਸਹਿਯੋਗੀ ਖਰੜ ਤੋਂ ਜਿਨ੍ਹਾਂ ਨੇ ਤਮਾਮ ਜਾਣਕਾਰੀ ਦਿੱਤੀ ਕਿ ਅੱਜ ਸਵੇਰੇ ਤੜਕਸਾਰ ਜ਼ਬਰਦਸਤ ਤਰੀਕੇ ਦਾ ਬਲਾਸਟ ਹੁੰਦਾ ਹੈ, ਸਿਲੰਡਰ ਫਟਦਾ, ਸਿਲੰਡਰ ਫਟਣ ਦੇ ਨਾਲ ਜ਼ਬਰਦਸਤ ਤਰੀਕੇ ਦਾ ਬਲਾਸਟ ਹੁੰਦਾ, ਜਿਸ ਤੋਂ ਬਾਅਦ ਆਸੇ-ਪਾਸੇ ਦੇ ਜਿਹੜੇ ਲੋਕ ਸੀ ਉਹਨਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ। ਜਦੋਂ ਧਮਾਕੇ ਦੀ ਆਵਾਜ਼ ਜਿਹੜੀ ਸੁਣਾਈ ਦਿੰਦੀ ਹੈ ਤਾਂ ਦੂਰ ਤੱਕ ਇਸ ਦੀਆਂ ਲਪਟਾਂ ਵੀ ਜਿਹੜੀਆਂ ਅੱਗ ਦੀਆਂ ਗਈਆਂ ਨੇ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਵੀ ਸੂਚਿਤ ਕੀਤਾ ਗਿਆ। ਤੇ ਦੱਸਿਆ ਜਾ ਰਿਹਾ ਕਿ ਪਰਿਵਾਰਕ ਮੈਂਬਰ ਜਿਹੜੇ ਘਰ ਦੇ ਵਿੱਚ 4 ਜੀ ਸੀ ਤੇ ਪਰਿਵਾਰਕ ਮੈਂਬਰ ਜਿਹੜੇ ਆ ਗੁਰਦੁਆਰਾ ਸਾਹਿਬ ਦੇ ਵਿੱਚ ਗਏ ਹੋਏ ਸੀ ਮੱਥਾ ਟੇਕਣ। ਸਵੇਰ ਦਾ ਇਹ ਵਾਕਿਆ ਹੈ ਤੇ ਉਸ ਵੇਲੇ ਉਹਨਾਂ ਦੇ ਇੱਕ ਬੱਚਾ ਜਿਹੜਾ ਉਹ ਘਰ ਦੇ ਵਿੱਚ ਮੌਜੂਦ ਸੀ ਤੇ ਪਰ ਸਾਰੇ ਪਰਿਵਾਰਕ ਮੈਂਬਰ ਜਿਹੜੇ ਆ ਦੱਸਿਆ ਜਾ ਰਿਹਾ ਕਿ ਸੁਰੱਖਿਅਤ ਨੇ ਤੇ ਆਸੇ-ਪਾਸੇ ਦੇ ਲੋਕ ਵੀ ਸੁਰੱਖਿਅਤ ਨੇ ਤੇ ਸਿਕਿਉਰਿਟੀ ਗਾਰਡ ਹਾਲਾਂਕਿ ਜ਼ਖਮੀ ਦੱਸਿਆ ਜਾ ਰਿਹਾ ਤੇ ਉਸਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ।
ਅੱਜ ਇੱਥੇ ਤਕਰੀਬਨ 5 ਵਜੇ ਸਵੇਰੇ ਇਹਦੇ ਘਰ 'ਚ, ਭੁਪਿੰਦਰ ਸਿੰਘ ਦੇ ਘਰ 'ਚ, ਜੋ ਕਿ ਤੀਸਰੀ ਫਲੋਰ ਤੇ ਆ, ਹਾਊਸ ਨੰਬਰ 323 'ਚ ਅੱਗ ਲੱਗੀ ਹੈ।
ਹੂੰ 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 ਹੂੰ
ਔਰ ਇਹ ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਸਾਰੇ ਗੁਰਦੁਆਰਾ ਸਾਹਿਬ ਗਏ ਹੋਏ ਸੀ।
ਹੂੰ
ਜਦੋਂ ਆਏ, ਇਹਨਾਂ ਨੇ ਦੇਖਿਆ ਅੱਗ ਲੱਗੀ ਹੋਈ ਹੈ, ਉਦੋਂ ਫਿਰ ਸਾਰੇ ਇਹਨਾਂ ਨੇ ਰੌਲਾ ਰੱਪਾ ਪਿਆ ਇੱਥੇ ਤੇ ਲੋਕਾਂ ਨੇ ਫੋਨ ਕੀਤੇ, ਅਸੀਂ ਇਕੱਠੇ ਹੋਏ ਤੇ ਅੱਗ ਤੇ ਕੰਟਰੋਲ ਕੀਤਾ।
ਹੂੰ ਹੂੰ ਜੀ, ਤੇ ਜਿਹੜੀ ਮਤਲਬ ਕਿ ਘਰ 'ਚ ਫੈਮਿਲੀ ਕਿੰਨੇ ਮੈਂਬਰ ਸੀਗੇ ਟੋਟਲ?
ਇਹ ਚਾਰ ਮੈਂਬਰ ਘਰ 'ਚ ਹੈਗੇ ਆ।
ਜੀ।
ਇੱਕ ਇਹਨਾਂ ਦੀ ਸ਼ਾਇਦ ਕੋਈ ਰਿਸ਼ਤੇਦਾਰ ਵੀ ਆਈ ਸੀ, ਇੱਕ ਲੇਡੀ ਜੋ ਮੈਂ ਹੁਣ ਦੇਖੀ।
ਜੀ, ਕਿਸੇ ਦਾ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਇਹਨਾਂ ਦਾ ਪਰਿਵਾਰ ਦਾ ਕੋਈ ਇਹੋ ਜਿਹਾ ਜਾਨੀ ਮਾਲੀ ਕੋਈ ਮਾਲੀ ਨੁਕਸਾਨ ਬਹੁਤ ਹੋਇਆ, ਘਰ 'ਚ ਬਚਿਆ ਕੁਛ ਨਹੀਂ।
ਜੀ ਜੀ
ਫਰਿੱਜ, ਪੱਖੇ, ਏਸੀ ਜੋ ਵੀ ਥਾ, ਇਹ ਸਭ ਕੁਝ ਜਲ ਗਿਆ ਔਰ ਇੱਥੋਂ ਤੱਕ ਕਿ ਇੱਕ ਸੂਈ ਤੱਕ ਵੀ ਨਹੀਂ ਬਚੀ।
ਜੀ। ਜੀ, ਕੋਈ ਆਪਣਾ ਗੈਸ ਸਿਲੰਡਰ ਕੋਈ ਫਟਿਆ ਹੈ ਕੁਛ, ਮਤਲਬ ਕਿ ਕਿੱਦਾਂ, ਮਤਲਬ ਲੀਕ ਹੋਈ ਗੈਸ, ਕੀ ਹੋਇਆ?
ਹਾਂ, ਇਹ ਗੈਸ ਸਿਲੰਡਰ ਨਹੀਂ, ਇਹ ਨਹੀਂ, ਗੈਸ ਸਿਲੰਡਰ ਤਾਂ ਅੱਗ ਦੀ ਵਜ੍ਹਾ ਨਾਲ ਫਟਿਆ, ਜਿਹੜਾ ਕਿ ਬਾਹਰ ਬਾਲਕਨੀ 'ਚ ਪਿਆ ਸੀ। ਜਦੋਂ ਬਾਲਕਨੀ 'ਚ ਅੱਗ ਲੱਗੀ ਹੈ, ਫਿਰ ਉਹਦੀ ਵਜ੍ਹਾ ਨਾਲ ਫਟਿਆ।
ਜੀ ਜੀ, ਕਿ ਕਾਰਨ ਪਤਾ ਲੱਗਿਆ ਕਿ ਕਿਉਂ ਮਤਲਬ ਕਿ ਅੱਗ ਲੱਗੀ ਕੀ?
ਨਹੀਂ, ਇਹਨਾਂ ਨੇ ਅਜੇ ਤੱਕ ਕੋਈ ਕਾਰਨ ਨਹੀਂ ਪਤਾ ਲੱਗਿਆ ਅਜੇ। ਉਹ ਵੀ ਉਹਨਾਂ ਦੇ ਪਰਿਵਾਰ ਵੀ, ਜੋ ਭੁਪਿੰਦਰ ਸਿੰਘ ਆ, ਉਹਨੂੰ ਕਾਫੀ ਧੂਏ ਦੀ ਵਜ੍ਹਾ ਨਾਲ ਅੰਦਰ ਅੱਗ ਬੁਝਾਉਂਦੇ ਨੂੰ ਉਹਨੂੰ ਵੀ ਕੁਛ
ਹੂੰ। ਜੀ, ਉਹ ਹੈ ਇਸ ਵੇਲੇ ਜੇ ਹਸਪੀਟਲ ਲੱਗੇ ਹੋਏ ਕਿਤੇ?
ਹੈ।
ਕੋਈ ਕਿੱਥੇ ਲੈ ਕੇ ਗਏ ਹਸਪੀਟਲ ਵਗੈਰਾ?
ਹਾਂਜੀ ਹਾਂ, ਸੁਹਾਣੇ ਹਸਪੀਟਲ ਲੈ ਕੇ ਗਏ ਆ। ਸਿਲੰਡਰ ਫਟਣ ਨਾਲ ਦੋ ਬੰਦੇ ਜ਼ਖਮੀ ਵੀ ਹੋਏ ਸਾਡੇ ਸਿਕਿਉਰਿਟੀ ਵਾਲੇ ਜਿਹੜੇ ਅੰਦਰ ਅੱਗ ਬੁਝਾ ਰਹੇ ਸੀ।
ਜੀ
ਇੱਕ ਥੋੜ੍ਹਾ ਜਿਹਾ ਜ਼ਿਆਦਾ ਹੋਇਆ, ਇੱਕ ਘੱਟ ਹੋਇਆ।
ਜੀ
ਠੀਕ ਹੈ, ਉਹ ਹੁਣ ਸ਼ਾਇਦ ਉੱਥੋਂ ਬੱਤੀ 'ਚ ਰੈਫਰ ਕਰਨ ਵਾਸਤੇ ਕਹਿ ਰਹੇ ਸੀ, ਅਜੇ ਪਤਾ ਨਹੀਂ ਬੱਤੀ 'ਚ ਰੈਫਰ ਕੀਤੇ ਆ ਕਿ ਨਹੀਂ।
ਜੀ।